ਲਾਲਜੀਤ ਭੁੱਲਰ ਮੰਤਰੀ ਦਾ ਫਰੀਦਕੋਟ 'ਚ ਵਿਰੋਧ ਕਰਨ ਆਏ ਕਿਸਾਨਾਂ ਦੀ ਪੁਲਿਸ ਨਾਲ ਹੋਈ ਧੱਕਾ ਮੁੱਕੀ, ਦਰਜਨਾਂ ਕਿਸਾਨ ਪੁਲਿਸ ਨੇ ਚੁੱਕੇ।
ਆ ਜਾਂ ਕੋਈ ਗੱਲ ਦਾ ਸਾਨੂੰ ਵੀ ਦੱਸ ਦਿਓ ਯਾਰ, ਅਸੀਂ ਜਾਈਏ ਕਿੱਥੇ? ਹਾਂ, ਅਸੀਂ ਤਾਂ ਇਹ ਇਹਨੂੰ ਦੱਸਦੇ ਆ ਮੰਤਰੀ ਨੂੰ, ਅਸੀਂ ਤਾਂ ਮਿਲਣ ਆਏ ਆ।
ਇਹ ਆਪਾਂ ਦੇਖੋ, ਆ ਆ ਆ ਇਹਨਾਂ ਦਾ ਜਵਾਬ ਦਿਆ
ਸਰ ਜੀ, ਜਿਹੜੀ ਲੱਖਾਂ ਕਣਕ ਸੜ ਗਈ ਹੈ, ਲੱਖਾਂ ਏਕੜ, ਉਹਦਾ ਕੁਛ ਬਿਆਨ ਵੀ ਨਹੀਂ ਆਇਆ ਗਾ ਪੂਰਾ ਪੂਰਾ ਵੀ ਅੱਜ ਤਾਈਂ।
ਹਾਂ, ਅੱਜ ਤੱਕ ਸਾਡੇ ਕਾਟੇ ਪੈ ਗਏ, ਕਣਕਾਂ ਸੜ ਗਈਆਂ ਸਾਡੀਆਂ।
ਹਾਂ ਹਾਂ,
ਦੱਸੋ ਅਸੀਂ ਕਿੱਧਰ ਨੂੰ ਜਾਈਏ ਯਾਰ? ਸਾਨੂੰ ਤੁਸੀਂ ਰੋਣ ਵੀ ਨਹੀਂ ਦਿੰਦੇ ਇਹਨਾਂ ਕੋਲੇ। ਪੰਜਾਬ ਪੁਲਿਸ ਤੁਸੀਂ ਸਾਡੀ ਆ, ਸਾਡੀ ਆ ਪੰਜਾਬ ਪੁਲਿਸ।
ਆ ਗੱਲ ਹੀ ਕਰਨੀ ਆ, ਹੋਰ ਅਸੀਂ ਤੁਹਾਡੇ ਚੋਂ ਹੀ ਆਏ ਆ।
ਹਾਂ, ਸਾਡੇ ਝੋਨੇ ਸਾਡੇ ਸਾਰਾ ਗੱਲ ਕਰਾਵਾਂਗੇ
ਆਪ ਤੁਹਾਡੀ ਗੱਲ ਰੱਖਾਂਗੇ, ਸਾਨੂੰ ਆਪ
ਮਾੜੇ ਖੁੱਲੇ ਹੋ ਜਾਓ, ਮਾੜੇ ਖੁੱਲੇ ਹੋ ਜਾਓ।
ਨਾ ਤੁਹਾਡੀ ਵੀ ਗੱਲ ਪਲੱਸ ਹੋ ਜਾਣੀ ਹੈ।
ਸਾਡੀ ਗੱਲ ਕਰਾ ਦਿਓ, ਸਾਡੀ ਗੱਲ ਤਾਂ ਕਰਾ ਦਿਓ।
ਸਰਦਾਰ
ਦੇਖੋ, ਇਹ ਸਰਕਾਰੀ ਫੰਕਸ਼ਨ ਮੈਂ ਹੁੰਦਾ, ਦੇਖੋ ਇਹ ਸਰਕਾਰੀ ਫੰਕਸ਼ਨ ਹੈ ਪਹਿਲੇ ਨਸ਼ਿਆਂ ਦੇ ਵਿਰੁੱਧ।
ਹੈਂ,
ਦੇਖੋ ਕਿੰਨਾ ਵਧੀਆ ਫੰਕਸ਼ਨ ਉਪਰਾਲਾ।
ਸਰਕਾਰੀ ਡੀਐਸਪੀ ਸਾਹਿਬ ਸਾਰੇ ਸਰਕਾਰੀ ਹੈ।
ਨਹੀਂ ਨਹੀਂ, ਦੇਖੋ, ਪਤਾ ਹੀ ਆਪਾਂ ਗੱਲ ਕਰ ਲੈਂਦੇ ਆ ਕੋਈ ਦੋ ਦੋ
ਸਾਡੀ ਗੱਲਬਾਤ ਤਾਂ ਕਰਾਈ ਜਾਵੇ।
ਲੋਕ ਏਕਤਾ ਜਿੰਦਾਬਾਦ,
ਸਾਡੀ ਸਾਡੀ ਗੱਲ ਤਾਂ ਕਰਾ ਦਿਓ, ਗੱਲ ਕਰਾ ਦਿਓ।
ਸਾਡਾ ਏਕਤਾ ਜਿੰਦਾਬਾਦ।
ਉੱਥੇ ਸਾਡਾ ਕੋਈ ਧਰਨਾ ਨਹੀਂ
ਜੱਟ ਦੁਖੀ ਕਿਸਾਨ ਰਹੇਗਾ,
ਉੱਥੇ ਦਾ ਪ੍ਰੋਗਰਾਮ
ਹੁੰਦਾ, ਉੱਥੇ ਵੀ ਨਹੀਂ ਹੁੰਦਾ,
ਦੁਖੀ ਕਿਸਾਨ ਰਹੇਗਾ।
ਉਹ ਤਾਂ ਮੰਗ ਪੱਤਰ ਫੜਾ ਕੇ ਬਸ ਆਮ ਕਰਦੇ ਸਾਨੂੰ ਗੱਲ
ਇਹ ਸਰਕਾਰ ਨੇ ਕੀਤਾ ਕੀ? ਇਹ ਸਰਕਾਰ ਨੇ ਕੀਤਾ ਕੀ? ਹੇਰਾ ਫੇਰੀ ਨਹੀਂ ਚਲੇਗੀ, ਹੇਰਾ ਫੇਰੀ
ਅਸੀਂ
ਕੀ ਕਰਨੀ ਤੁਹਾਡੀ
ਨਹੀਂ ਚਲੇਗੀ।
ਗੱਲ
ਲੋਕ ਏਕਤਾ ਜਿੰਦਾਬਾਦ।
ਗੱਲ ਕਰਨੀ ਆਪਾਂ ਕਿਹੜਾ ਕੋਈ।
ਥੋੜੇ ਬੰਦੇ, ਇੰਨੇ ਬੰਦੇ ਆ ਬਾਹਲੇ, ਕੋਈ ਸਾਡਾ ਕੋਈ ਆਉਂਦੇ ਨਹੀਂਗੇ।
ਤੁਸੀਂ ਐਂ ਕਰੋ,
ਅਸੀਂ ਸਾਡੇ ਗੱਲ ਕਰਾ ਦਿਓ ਭਰਾਵੋ, ਦੁੱਖੜੇ ਰੋਣ ਆਏ ਅੱਜ ਤਾਂ ਆਪਦੇ।
ਹੁਣ ਤੁਸੀਂ ਆਪ ਦੀ ਕਰ ਲਈ, ਮੇਰੀ ਵੀ ਸੁਣ ਲਓ।
ਦੱਸੋ ਜੀ।
ਸਾਨੂੰ ਦੱਸੋ ਜੀ।
ਤੁਸੀਂ ਪੰਜ ਬੰਦੇ ਹੋ, ਮੈਂ ਟਾਈਮ ਪੁੱਛ ਦਿੰਦਾ, ਜੇ ਮਿਲਦਾ ਹੈ ਤਾਂ ਤੁਹਾਨੂੰ ਕਨਵੇ ਕਰ ਦਿੰਦੇ ਆ। ਸਰਕਾਰੀ ਫੰਕਸ਼ਨ ਹੈ, ਮੈਂ ਪੂਰੀ ਜ਼ੋਰ ਲਾਉਂਦਾ, ਜੇ ਸਮਾਂ ਮਿਲਦਾ ਹੋਇਆ ਮੈਂ ਐਸਪੀ ਸਾਹਿਬ ਚਲੇ ਜਾਂਦਾ। ਤੁਸੀਂ ਪੰਜ ਬੰਦੇ ਉੱਥੇ ਬੈਠ ਜਾਓ ਜਿਹੜੇ
ਤੇ ਸਾਡੀ ਜਿਹੜੀ ਸਾਡੀਆਂ ਤੀਹ ਗੱਡੀਆਂ ਉਹ ਛਡਵਾ
ਉਹ ਸਾਡਾ ਪ੍ਰਧਾਨ
ਉਹ ਉਹ ਕਰਵਾ
ਪ੍ਰਧਾਨ
ਪੰਜ ਬੰਦੇ ਕਰ ਲਓ ਗੱਲ।
ਚਾਰ ਵਾਰੀ ਚਾਰ ਵਾਰੀ ਬਕਸੇ 'ਚ ਮੈਂ ਪਰਚੀਆਂ ਪਾ ਕੇ ਆਇਆ, ਨਾਂ ਲਿਖ ਕੇ ਕਿਹੜਾ ਨਸ਼ਾ ਵੇਚਦਾ। ਨੋਟ ਕਰੋ ਤੁਸੀਂ ਹੁਣ ਕਿਹੜਾ ਨਸ਼ਾ ਵੇਚਦਾ। ਮੈਂ ਚਾਰ ਵਾਰੀ ਚਿੱਠੀਆਂ ਪਾ ਕੇ ਐਸਐਸਪੀ ਮੈਡਮ ਦੇ ਬਕਸੇ 'ਚ ਉਹਨਾਂ ਨੇ ਲਾਇਆ ਸੀ। ਬਕਸਾ ਖੁੱਲਿਆ, ਮੈਨੂੰ ਇਹ ਨਹੀਂ ਪਤਾ ਚਿੱਠੀਆਂ ਕਿੱਧਰ ਗਈਆਂ ਤੇ ਕਿੱਧਰ ਗਈਆਂ। ਉਸ ਤੋਂ ਬਾਅਦ ਮੈਂ ਐਮਐਲਏ ਸਾਹਿਬ ਨੂੰ ਮੈਸੇਜ ਕੀਤਾ ਨਸ਼ੇ ਬਾਰੇ WhatsApp ਤੇ, ਉਹਨਾਂ ਨੇ ਸੀਨ ਕੀਤਾ, ਹਰੀ ਲਾਈਨ ਆਈ, ਚੈੱਕ ਕੀਤਾ, ਪਰ ਮੈਨੂੰ ਪੁੱਛਿਆ ਨਹੀਂ। ਫਿਰ ਮੈਂ ਮੰਤਰੀ ਸਾਹਿਬ ਇੱਥੇ ਆਏ ਹੋਏ ਨੇ, ਉਹਨਾਂ ਨਾਲ ਫੋਨ ਤੇ ਮੇਰੀ ਗੱਲ ਹੋਈ, ਬਕਾਇਦਾ ਰਿਕਾਰਡ ਆ, ਕਾਲ ਕਾਰ ਰਿਕਾਰਡ ਤੇ ਉਹਦਾ ਨੰਬਰ ਚੈੱਕ ਕਰ ਲੈਣ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਕੀਤਾ ਤੁਸੀਂ ਮੈਨੂੰ WhatsApp ਤੁਸੀਂ ਕਰ ਦਿਓ।
ਗੱਲ ਸਹੀ ਆ। ਤੁਸੀਂ ਨਾ ਬੰਦਾ ਦੱਸੋ ਜੀ ਨਸ਼ਾ।
ਇੱਕ ਮਿੰਟ, ਗੱਲ ਨਹੀਂ, ਮੇਰੀ ਪਹਿਲਾਂ ਮੇਰੀ ਗੱਲ, ਇੱਕ ਮੇਰੀ ਜਾਣਕਾਰੀ ਜਾਣਕਾਰੀ ਇੱਕ ਮਿੰਟ ਜੀ, ਜੀ ਉਹਨਾਂ ਉਹਨਾਂ ਦੀ ਡਿਊਟੀ ਇੱਕ ਮਿੰਟ ਜੀ, ਉਹਨਾਂ ਇਹਨਾਂ ਦੇ ਮੈਂ ਇੱਕ ਇਹਨਾਂ ਦਾ ਮੈਂ ਕਰ ਲਿਆ।
ਸਰਦਾਰ ਜੀ, ਤੁਹਾਨੂੰ ਸਾਰਾ ਪਤਾ ਹੁੰਦਾ ਕਿੱਥੋਂ ਆਉਂਦਾ, ਕਿੱਥੋਂ ਨਹੀਂ ਆਉਂਦਾ, ਤੁਹਾਨੂੰ ਸਾਰਾ ਪਤਾ ਹੈ। ਪਤਾ ਕਿਉਂ ਨਹੀਂ? ਹਾਂ,
ਮੈਂ ਮੰਤਰੀ ਸਾਹਿਬ ਦੇ ਭੁੱਲ- ਭੁੱਲਰ ਸਾਹਿਬ ਆਏ ਹੋਏ ਆ, ਇਹਨਾਂ ਨੂੰ ਮੈਂ ਮੈਂ ਫੋਨ ਕੀਤਾ ਸੁਬਾਹ, ਉਹਨਾਂ ਨੇ ਤ- ਤਿੰਨ ਦਿਨ ਪਹਿਲਾਂ ਆਉਣਾ ਸੀ, ਇਹਨਾਂ ਨੂੰ ਰੋਕਿਆ ਗਿਆ ਸੀ ਉੱਥੇ ਤੇ ਮੈਨੂੰ ਰੋਕਿਆ ਗਿਆ, ਅੰਦਰ ਹੀ ਵੜ ਦਿੱਤਾ ਗਿਆ। ਨਸ਼ੇ ਬਾਰੇ ਜਾਣਕਾਰੀ ਦੇ। ਉਹ ਕਹਿੰਦੇ ਵੀ WhatsApp ਕਰ ਦਿਓ। ਮੈਂ ਭੁੱਲਰ ਸਾਹਿਬ WhatsApp WhatsApp ਨਹੀਂ ਹੋ ਸਕਦਾ, ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਮੈਂ ਤੁਹਾਨੂੰ ਦੱਸਦਾ ਕਿਵੇਂ ਵਿਕਦਾ, ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਸਮਾਨ ਹੈ।
ਨਸ਼ਾ ਵਿਕਦਾ ਜੀ?
ਵਿਕਦਾ, ਸ਼ਰੇਆਮ ਵਿਕਦਾ ਜੀ।
ਇਹ ਤਾਂ ਕਹਿੰਦੇ ਯੁੱਧ ਨਸ਼ਾ ਵਿਰੁੱਧ।
ਉਹ ਤਾਂ ਆਪਾਂ ਜਾਂਦੇ ਨਹੀਂ, ਉਹ ਤਾਂ ਨਹੀਂ ਜਾਂਦੇ ਇਹ।
ਨਹੀਂ, ਬਿਲਕੁਲ ਨਹੀਂ ਜੀ। ਮੇਰੇ ਕੋਲ ਜੇ ਤੁਸੀਂ ਵਿਹਲੇ ਹੋ ਤੁਸੀਂ ਸੈੱਟ ਤੋਂ ਤੁਹਾਨੂੰ ਤੁਹਾਨੂੰ ਮੈਂ ਫੋਨ ਕੀਤਾ ਸੀਗਾ, ਤੁਹਾਨੂੰ ਫੋਨ ਤੁਹਾਨੂੰ ਫੋਨ ਕੀਤਾ ਸੀ।
ਜਿੱਥੇ ਵੇਖਦਾ ਨਾ, ਉਹ ਤਾਂ ਨਹੀਂ ਜਾਂਦੇ ਇਹ। ਇਹ ਤਾਂ ਮੇਰੇ ਵਰਗੇ ਨੂੰ ਫੜ ਲੈਂਦੇ, ਜਿਹੜਾ ਮਾੜਾ ਮੋੜ ਖਾਂਦਾ ਨਾ, ਉਹਨੂੰ ਫੜ ਲੈਂਦੇ, ਉਹਦੀ ਜ਼ਮਾਨਤ ਨਹੀਂ ਹੋਣ ਦਿੰਦੇ।
ਤੁਸੀਂ ਜਾਣਕਾਰੀ ਹੈ, ਤੁਸੀਂ ਮੈਂ- ਤੁਹਾਨੂੰ ਮੈਂ ਫੋਨ ਕੀਤਾ ਸੀ ਦੱਸਣ ਬਾਰੇ।
ਤੇ ਇਹ ਤਾਂ ਵਕਾਉਂਦੇ ਆ, ਇਹ ਸਰਕਾਰ ਤਾਂ ਵਕਾਉਂਦੀ ਆ।
ਤੁਸੀਂ ਹੋਲੀ ਵਾਲੇ ਦਿਨ ਤੁਸੀਂ ਕਿਹਾ ਸੀ ਮੈਂ ਹੋਲੀ ਵਾਲੇ ਦਿਨ ਆਉਂਗਾ, ਮੈਨੂੰ ਕਿਹਾ ਸੀ ਦਵਾਈ ਵਾਲੇ ਹੋਲੀ ਵਾਲੇ ਦਿਨ ਤੁਹਾਨੂੰ ਮਿਲੂਗਾ, ਯਾਦ ਕਰ ਲਓ ਤੁਸੀਂ ਕਿਹਾ ਸੀ।
ਹਾਂ, ਸਰਕਾਰ ਵਕਾਉਂਦੀ ਆ, ਪੁਲਿਸ ਵਾਲੇ ਵਕਾਉਂਦੇ ਆ।
ਸਾਡੇ ਐਮਐਲਏ ਤੋਂ ਜਿੰਨਾ ਮਰਜ਼ੀ ਲੈ ਲਓ।
ਹੁਣ ਤੁਸੀਂ ਨਸ਼ਾ ਕਿੰਨਾ ਚਾਹੀਦਾ ਹੈ?
ਕਿਹੜੇ ਐਮਐਲਏ ਤੋਂ?
ਤੁਸੀਂ ਮੈਨੂੰ ਦੱਸੋ ਕਿੰਨੇ ਲਿਆਓ,
ਸੇਖੋਂ ਸਾਹਿਬ।
ਸੇਖੋਂ ਕਿਹੜੇ?
ਨਸ਼ਾ ਕਿੰਨਾ ਚਾਹੀਦਾ ਮੈਨੂੰ ਦੱਸੋ।
ਕਿਹੜੇ ਸੇਖੋਂ ਆਣ ਸੇਖੋ ਕਰਦੇ
ਮੈਂ ਮੈਂ ਦੱਸਦਾ, ਚੱਲੋ ਆਜੋ ਫੜੋ, ਆਜੋ ਫੜੋ, ਮੈਂ ਦੱਸੂਗਾ, ਫੜੋ ਨਸ਼ਾ, ਆਜੋ।
ਇਹਦੇ ਮਾਰੇ ਚਿੱਟਾ ਲੈ ਲਾ, ਲੈ ਲਾ, ਫੀਮ ਲੈ ਲਾ, ਜਿਹੜਾ ਕੋਈ ਮਰਜ਼ੀ ਲੈ ਲਾ।
ਐ ਇੱਥੇ ਨਹੀਂ, ਦਫ਼ਤਰਾਂ 'ਚ ਜਾਂ ਕਮਰੇ, ਏਸੀ ਕਮਰੇ ਬਈ ਗੱਲਾਂ ਨਹੀਂ, ਗਰਾਊਂਡ ਲੈਵਲ ਤੇ ਗੱਲ ਕਰੋ, ਗਰਾਊਂਡ ਲੈਵਲ ਤੇ। ਇੱਕ ਮਿੰਟ ਜੀ,
ਫੜ ਲੈਂਦੇ ਆ।
ਆਲਰੇਡੀ ਮੇਰਾ ਆਲਰੇਡੀ ਸਾਰਿਆਂ ਨੂੰ ਦਿੱਤਾ ਹੈ।
ਮੇਰੀ
ਇਹ ਮੈਂ ਵਾਰੰਵਾਰ ਇਹੀ ਤਾਂ ਗੱਲ ਸੀਗੀ, ਇਹੀ ਤਾਂ ਗੱਲ ਸੀਗੀ।
ਹਾਂ,
ਮੈਂ ਭੁੱਲਰ ਸਾਹਿਬ ਨਾਲ ਗੱਲ ਕੀਤੀ, ਭੁੱਲਰ ਸਾਹਿਬ ਨਹੀਂ ਚੱਲ, ਭੁੱਲਰ ਸਾਹਿਬ ਕਹਿੰਦੇ ਮੈਨੂੰ ਨੋਟ ਕਰਾਓ।
ਜਾ ਕੇ ਸੇਖੂ ਨੂੰ ਫੜੋ ਦੀ ਜਿਹੜਾ ਕੋਈ ਸਾਰਾ ਪਤਾ ਕਰ ਸੇਖੂ ਕੋਲੇ। ਦੇਖੋ ਬਲਾ ਯਾਰ, ਸਾਨੂੰ ਕਿਉਂ ਘੇਰਦੇ ਆ? ਮੇਰੀ ਗੱਲ ਸੁਣੋ, ਸੇਖੂ ਨੂੰ ਚੱਕੋ ਜਾ ਕੇ।
ਭੁੱਲਰ ਸਾਹਿਬ ਕਹਿੰਦੇ ਭੁੱਲਰ ਸਾਹਿਬ ਕਹਿੰਦੇ ਆ ਨੋਟ ਕਰਾਓ। ਭੁੱਲਰ ਸਾਹਿਬ ਨੂੰ ਮੈਂ ਫੋਨ ਕੀਤਾ, ਕਹਿੰਦੇ ਮੈਨੂੰ WhatsApp send ਕਰ ਦੇ।
ਇਹਨਾਂ ਨੇ ਨੋਟ ਨਹੀਂ ਕਰਨਾ।
ਮੈਂ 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 ਨਹੀਂ WhatsApp ਨਹੀਂ, ਮੈਂ ਤੁਹਾਨੂੰ ਮਿਲਣਾ ਹੈ, ਮੈਂ ਤੁਹਾਨੂੰ ਮਿਲਣਾ ਹੈ।
ਨਾ ਨਾ ਨਾ, ਇਹ ਤਾਂ ਆਦੇ ਹਿੱਸਾ ਪੁੱਤ ਲੈਂਦੇ ਆ।
ਫਿਰ ਮੈਂ ਤੁਹਾਨੂੰ ਤੁਹਾਨੂੰ ਤੁਹਾਡੇ ਕੋਲ ਹੀ ਖੜਾ ਸੀ ਉੱਥੇ, ਤੁਹਾਨੂੰ ਨਹੀਂ ਜਾਣਤਾ ਗਿਆ ਅੰਦਰ, ਮੈਨੂੰ ਨਹੀਂ ਜਾਣਤਾ ਗਿਆ ਕਿ ਮੈਂ ਕਾਗਜ਼ ਲੈ ਕੇ ਗਿਆ ਸੀਗਾ।
ਹਾਂ ਬਈ, ਧੱਕਾ ਨਾ ਮਾਰੋ ਸਰਦਾਰ ਜੀ ਸਾਨੂੰ।
ਕਿਉਂ ਮੈਨੂੰ ਮੈਨੂੰ ਅੰਦਰ ਵੜ ਨਹੀਂ ਦਿੱਤਾ ਗਾ, ਕਿਉਂਕਿ ਮੈਂ ਤਾਂ ਜਾਣਕਾਰੀ ਦੇਣੀ ਸੀ।
ਹਾਂ ਹਾਂ, ਧੱਕਾ ਮਾਰਦੇ ਆ, ਅਸੀਂ ਵੀ ਧੱਕਾ ਮਾਰਨ ਜਾਂਦੇ ਆ।
ਮੇਰੇ ਕੋਲ ਗੱਲ ਸੁਣੋ, ਅੱਜ ਤੋਂ ਕੁਝ ਸਾਲ ਪਹਿਲਾਂ ਇੱਕ ਦੁਕਾਨ ਫੜੀ ਗਈ ਨਸ਼ਿਆਂ ਵਾਲੀ।
ਦੇਖਿਆ ਹੋਵੇ ਤੇ ਪੰਜਾਬ ਪੁਲਿਸ ਤੇ ਕਿਸਾਨਾਂ ਵਿੱਚ ਥੋੜੀ ਜਿਹੀ ਝਪਟ ਹੋਈ, ਝਪਟ ਸ਼ੁਰੂ ਹੋਈ ਕਿਸਾਨਾਂ ਦੇ ਵਿੱਚ ਤੇ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਥੋੜੀ ਜਿਹੀ ਝਪਟ ਹੋਈ ਆ, ਜਿਹੜੇ ਡੰਡਾ ਮਾਰਿਆ ਗਿਆ ਪੰਜਾਬ ਪੁਲਿਸ ਦੇ ਕਹਿ ਰਹੇ ਆ। ਉਹ ਵੇਖੋ ਬਾਪੇ ਬਾਪੇ ਵੱਲੋਂ ਕਿਹਾ ਜਾ ਰਿਹਾ ਤੇ ਜਿਹੜਾ ਧੱਕਾ ਜਿਹੜਾ ਧੱਕੇਸ਼ਾਹੀ ਚੱਲ ਰਹੀ ਆ। ਕਿਸਾਨ ਆ ਜਿਹੜੇ ਕਹਿੰਦੇ ਸੀ ਉੱਥੇ ਜਾਣਾ ਜਿੱਥੇ ਮੰਤਰੀ ਸਾਹਿਬ ਆਏ ਆ।
ਬੱਸ ਲਿਆਓ ਜੇ ਬਿਠਾਉਣੇ ਆ।
ਮੰਤਰੀ ਸਾਹਿਬ, ਜਿਹੜੇ ਮੰਤਰੀ ਸਾਹਿਬ ਆਏ ਆ ਤੇ ਮੰਤਰੀ ਸਾਹਿਬ ਨੂੰ ਜਿਹੜਾ।
ਬੱਸ ਲਿਆਓ, ਮਿੰਨੀ ਬੱਸ ਲਿਆਓ।